ਜਲੰਧਰ ਸ਼ਹਿਰ ਵਿਖੇ ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਦਾ ਸਖਤ ਐਕਸ਼ਨ। ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਵਿਜੀਲੈਂਸ ਦੀ ਟੀਮ ਨੇ ਕੀਤਾ ਗ੍ਰਿਫਤਾਰ। NDTV Punjab news ਲਈ ਜਲੰਧਰ ਤੋਂ ਪੂਜਾ ਸ਼ਰਮਾ ਦੀ ਖਾਸ ਰਿਪੋਰਟ।
24 ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਤੁਹਾਡੇ ਨਾਲ ਜਲੰਧਰ ਤੋਂ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਐਮਐਲਏ ਸੈਂਟਰ ਹਲਕੇ ਦੇ ਵਿਧਾਇਕ ਦੇ ਘਰ ਵਿੱਚ ਦੀ ਜਿਹੜੀ ਕਿ ਸੋ ਸਾਂਝੀਆਂ ਕਰ ਰਹੇ ਹਾਂ। ਇਹ ਕਿ ਬੀਤੇ ਸਮੇਂ ਦੇ ਵਿੱਚ ਕੁਝ ਦਿਨ ਪਹਿਲਾਂ ਜਿਹੜੀ ਕਿ ਇਹਨਾਂ ਦੀ ਸਿਕਿਉਰਿਟੀ ਹੈ, ਉਹ ਵੀ ਵਾਪਸ ਲਈ ਗਈ ਸੀ। ਕਿਤੇ ਨਾ ਕਿਤੇ ਮਾਨ ਸਾਹਿਬ ਦਾ ਕਹਿਣਾ ਸੀਗਾ, ਮਾਨ ਸਾਹਿਬ ਦਾ ਇਹ ਵੱਡਾ ਐਕਸ਼ਨ ਨਜ਼ਰ ਆ ਰਿਹਾ ਹੈ। ਉਹਨਾਂ ਨੇ ਕਿਹਾ ਸੀਗਾ ਕਿ ਭ੍ਰਸ਼ਟਾਚਾਰ ਦੇ ਖਿਲਾਫ ਜਿਹੜੀ ਹੈ ਉਹ ਵੱਡੀ ਜਿਹੜੀ ਕੀ ਹੈ ਇਹਦੇ ਉੱਤੇ ਜਿਹੜੀ ਮੁਹਿੰਮ ਚਲਾਈ ਜਾਏਗੀ। ਤਾਂ ਸੋ ਕਿਤੇ ਨਾ ਕਿਤੇ ਇਹ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹ ਕਾਫੀ ਜਿਹੜੀ ਹੈ ਨਜ਼ਰ ਆ ਰਹੀ ਹੈ। ਸੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੈਂਟਰ ਹਲਕੇ ਦੇ ਜਿਹੜੇ ਐਮਐਲਏ ਨੇ ਰਮਨ ਅਰੋੜਾ ਜੀ, ਉਹਨਾਂ
ਯਾਰ, ਮੇਰੇ ਦਾ ਕੈਮਰੇ ਚੱਲਣ ਨੂੰ ਟਾਈਮ ਲੱਗ ਜਾਂਦਾ, ਕਰ ਲਿਆ ਨਾ।
ਇੱਕ ਮਿੰਟ।
ਦਿਖਾਈ ਦੇ ਰਿਹਾ ਇਸ ਵਕਤ, ਦੇਖ ਸਕਦੇ ਹੋ, ਵਿਜੀਲੈਂਸ ਦੀ ਟੀਮ ਵੱਲੋਂ ਉਹਨਾਂ ਨੂੰ ਬਿਠਾਇਆ ਗਿਆ ਗੱਡੀ ਦੇ ਵਿੱਚ। ਬਲੂ ਰੰਗ ਦੀ ਸ਼ਰਟ ਦੇ ਵਿੱਚ ਜਿਹੜਾ ਵਿਧਾਇਕ ਰਮਨ ਅਰੋੜਾ ਦਿਖਾਈ ਦੇ ਰਿਹਾ ਇਸ ਵਕਤ ਗੱਡੀ ਦੇ ਵਿੱਚ ਬੈਠੇ ਹੋਏ। ਦੇਖ ਸਕਦੇ ਹੋ, ਸਾਹਮਣੇ ਜਿਹੜਾ ਗੱਡੀ ਵਿੱਚ ਬੈਠੇ ਹੋਏ ਆ।
ਲਾਈ ਸੀਰਾ ਦੇ ਤੇ ਵੱਡੀਆਂ ਗੱਡੀ ਦੇ ਪਾਇਆ ਇਹਨੂੰ ਦੇਖੋ। ਲਾਈਵ ਸੀਰਾ ਦੇ ਤੇ ਵੱਡੀਆਂ।
ਵਿਧਾਇਕ ਰਮਨ ਅਰੋੜਾ ਨੂੰ ਬਿਠਾਇਆ ਗਿਆ ਹੈ ਗੱਡੀ ਦੇ ਵਿੱਚ।
ਸਰ, ਬਰਾਮਦ ਹੋਇਆ ਕੁਝ?
ਬਿਲਕੁਲ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਵੱਡੀ ਰੇਡ ਤੋਂ ਬਾਅਦ, ਵੱਡੀ ਰੇਡ ਤੋਂ ਬਾਅਦ
10:45 ਤੋਂ ਤਸਵੀਰਾਂ ਚੱਲ ਰਹੀਆਂ।
ਉਹਨਾਂ ਨੂੰ।
ਲਾਈਵ ਸੀਰਾ ਦੇ ਤੇ।
ਬਿਲਕੁਲ ਦੇਖ ਸਕਦੇ ਹੋ ਜਿਹੜੇ ਪਰਦੇ ਕੀਤੇ ਹੋਏ ਆ ਤੇ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ
ਅਰੈਸਟ ਜਿਹੜੀ ਉਹ ਪੈ ਚੁੱਕੀ ਹੋਈ ਆ।
ਅਰੈਸਟ ਤੋਂ ਬਾਅਦ।
ਅਰੈਸਟ ਤੋਂ ਬਾਅਦ।
ਅਰੈਸਟ ਤੋਂ ਬਾਅਦ ਦੇਖ ਸਕਦੇ ਹੋ ਵਧੀਆ।
ਗੱਡੀ ਨੂੰ ਪਰਦੇ ਲੱਗੇ ਹੋਏ ਆ।
ਗੱਡੀ ਦੇ ਨਾਲ ਜਿਹੜੇ ਤੁਸੀਂ ਦੇਖ ਸਕਦੇ ਹੋ ਜਿਹੜੇ ਪਰਦੇ ਕੀਤੇ ਹੋਏ ਆ ਤੇ
ਨਹੀਂ ਨਹੀਂ ਸਰ, ਕੋਈ ਵਿਊ ਤਾਂ ਦਿਓ।
ਸਰ, ਥੋੜਾ ਦੱਸ ਤੇ ਦਿਓ।
ਸਰ, ਕੋਈ ਦੱਸ ਤਾਂ ਦਿਓ ਸਰ।
ਸਰ, ਕੋਈ ਦੱਸ ਤਾਂ ਦਿਓ। ਉਹ ਹੱਥ ਪਰੇ, ਹੱਥ ਪਰੇ, ਹੱਥ ਕਿੰਨੇ ਫੜਿਆ?
ਬਿਲਕੁਲ ਦੇਖ ਸਕਦੇ ਹੋ, ਜਿਹੜਾ ਬੈਰੀਕੇਡ ਨੂੰ ਜਿਹੜਾ ਪਿੱਛੇ ਕੀਤਾ ਜਾ ਰਿਹਾ, ਦੇਖ ਸਕਦੇ ਹੋ ਲਾਈਵ ਤਸਵੀਰਾਂ।
ਜੋ ਕੀ ਹੈ ਅੰਦਰ ਕਾਫੀ ਦੇਰ ਤੋਂ ਜਿਹੜਾ ਕੀ ਹੈ ਰਮਨ ਅਰੋੜਾ ਜੀ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕੀ ਹੈ ਸੈਂਟਰਲ ਦੇ ਵਿਧਾਇਕ ਨੇ, ਉਹਨਾਂ ਨੂੰ ਜੋ ਕੀ ਹੈ ਨਜ਼ਰਬੰਦ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ
ਨਜ਼ਰਬੰਦ ਕੀਤਾ ਗਿਆ। ਕਾਫੀ ਸਵੇਰ ਦੀ ਮੁਸ਼ੱਕਤ ਤੋਂ ਬਾਅਦ ਲਿਜਾਇਆ ਜਾ ਰਿਹਾ।
ਸਿੱਧਾ ਲਿਜਾਇਆ ਜਾ ਗੱਡੀ ਦੇ ਪਰਦੇ ਕਰ ਦਿੱਤੇ ਗਏ ਨੇ। ਸੋ ਸਿੱਧੀਆਂ ਤਸਵੀਰਾਂ।
ਉਹ ਦੇਖ ਸਕਦੇ ਹੋ ਵਿਧਾਇਕ ਰਮਨ ਅਰੋੜਾ ਜੀ ਨੂੰ।
ਇਸੇ ਗੱਡੀ ਦੇ ਵਿੱਚ ਰਮਨ ਅਰੋੜਾ।
ਦੇਖ ਸਕਦੇ ਹੋ ਗੱਡੀ ਹੈ ਜਿਹੜਾ ਬਿਠਾ ਕੇ ਜਿਹੜਾ ਲੈ ਕੇ ਜਾਇਆ ਜਾ ਰਿਹਾ ਰਮਨ ਅਰੋੜਾ ਜੀ, ਦੇਖ ਸਕਦੇ ਹੋ। ਲੈ ਕੇ ਜਾ
ਧੱਕਾ ਨਹੀਂ ਮਾਰਨਾ ਮੇਰਾ ਭਰਾ, ਠੀਕ ਆ? ਯਾਦ ਕੀ ਜਾ ਭਰਾਵਾ, ਤੈਨੂੰ ਬਾਅਦ ਚ ਮਿਲਦਾ।
ਉਹ ਜਾ ਭਰਾਵਾ। ਭਰਾ, ਮੈਂ ਤੈਨੂੰ ਧੱਕਾ ਮਾਰਿਆ? ਦੇਖੋ ਤੁਸੀਂ ਸਿੱਧੀਆਂ ਤਸਵੀਰਾਂ ਜੋ ਕਿ ਤੁਸੀਂ ਦੇਖ ਸਕਦੇ ਹੋ ਵਿਜੀਲੈਂਸ ਦੀ, ਜਿਹੜੀ ਕਿ ਵਿਜੀਲੈਂਸ ਦੀ ਟੀਮ ਜੋ ਕਿ ਇਹਨਾਂ ਨੂੰ ਲਿਜਾ ਰਹੀ। ਦੋ ਸਰ, ਉਹ ਸਰ, ਬਰਾਮਦ ਕੀ ਹੋਇਆ, ਕੋਈ ਦੱਸ ਸਕਦੇ ਹੋ?
ਤੋਂ ਵੀ ਜਿਹੜਾ ਭੱਜਦੇ ਨਜ਼ਰ ਆ ਰਹੇ ਆ।
ਤੁਸੀਂ ਦੇਖ ਸਕਦੇ ਹੋ ਸਵਾਲਾਂ ਤੋਂ ਜਿਹੜੀ ਕੀ ਹੈ ਵਿਜੀਲੈਂਸ ਟੀਮ ਵੀ ਜਿਹੜੀ ਹੈ
ਕਿਤੇ ਨਾ ਕਿਤੇ ਭੱਜਦੀ ਨਜ਼ਰ ਆ ਰਹੀ ਹੈ ਸਵਾਲਾਂ ਤੋਂ।
ਦੇਖ ਸਕਦੇ ਹੋ ਮੁਹੱਲੇ ਦੇ ਜਿਹੜੇ ਹਾਲਾਤ ਹੈ, ਉਹ ਸਭ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਇਹਨਾਂ ਤਸਵੀਰਾਂ ਦੇ ਨਾਲ ਸਾਨੂੰ ਦਿਓ ਇਜਾਜ਼ਤ। ਮੁਹੱਲੇ ਵਾਲੇ ਵੀ ਕਾਫੀ। ਇਹਨਾਂ ਤਸਵੀਰਾਂ ਤੋਂ ਦਿਓ ਇਜਾਜ਼ਤ ਸਾਨੂੰ, ਧੰਨਵਾਦ। ਦੋ ਸਰ, ਉਹ ਸਰ, ਬਰਾਮਦ ਕੀ ਹੋਇਆ, ਕੋਈ ਦੱਸ ਸਕਦੇ ਹੋ?
ਤੋਂ ਵੀ ਜਿਹੜਾ ਭੱਜਦੇ ਨਜ਼ਰ ਆ ਰਹੇ ਆ।
ਤੁਸੀਂ ਦੇਖ ਸਕਦੇ ਹੋ ਸਵਾਲਾਂ ਤੋਂ ਜਿਹੜੀ ਕੀ ਹੈ ਵਿਜੀਲੈਂਸ ਟੀਮ ਵੀ ਜਿਹੜੀ ਹੈ
ਕਿਤੇ ਨਾ ਕਿਤੇ ਭੱਜਦੀ ਨਜ਼ਰ ਆ ਰਹੀ ਹੈ ਸਵਾਲਾਂ ਤੋਂ।
ਦੇਖ ਸਕਦੇ ਹੋ ਮੁਹੱਲੇ ਦੇ ਜਿਹੜੇ ਹਾਲਾਤ ਹੈ, ਉਹ ਸਭ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਇਹਨਾਂ ਤਸਵੀਰਾਂ ਦੇ ਨਾਲ ਸਾਨੂੰ ਦਿਓ ਇਜਾਜ਼ਤ। ਮੁਹੱਲੇ ਵਾਲੇ ਵੀ ਕਾਫੀ। ਇਹਨਾਂ ਤਸਵੀਰਾਂ ਤੋਂ ਦਿਓ ਇਜਾਜ਼ਤ ਸਾਨੂੰ, ਧੰਨਵਾਦ।